ਅੱਜ ਦੇ ਸਮੇਂ ਦੇ ਵਿੱਚ ਜਿੱਥੇ ਨੌਜਵਾਨ ਆਪਣਾ ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ ਰੋਜ਼ਗਾਰ ਦੇ ਭਾਲ ਦੇ ਲਈ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਉੱਥੇ ਹੀ ਇੱਕ ਨੌਜਵਾਨ ਨੇ ਅਜਿਹੀ ਮਿਸਾਲ ਪੈਦਾ ਕਰ ਦਿੱਤੀ ਜਿਸ ਦੇ ਚਾਰੇ ਪਾਸੇ ਚਰਚਾ ਹੋ ਰਹੀ ਹੈ। lehragaga ਦਾ ਰਹਿਣ ਵਾਲਾ ਇਹ ਨੌਜਵਾਨ ਅੱਜ ਤੋਂ ਕੁਝ ਸਾਲ ਪਹਿਲਾਂ ਅਮਰੀਕਾ ਦੀ ਧਰਤੀ ਤੇ ਗਿਆ ਸੀ, ਪਰ ਉੱਥੋਂ ਹੁਣ ਵਾਪਸ ਪਰਤ ਗਿਆ ਹੈ। ਦਰਅਸਲ ਉੱਥੋਂ ਦੀ P R ਨੂੰ ਠੋ/ਕਰ ਮਾ/ਰ ਕੇ ਇਹ ਨੌਜਵਾਨ ਭਾਰਤ ਪਰਤਿਆ ਆਪਣੇ ਪਰਿਵਾਰ ਸਮੇਤ, ਜਿਸ ਨੇ ਹੁਣ ਪਿੰਡ ਦੇ ਵਿੱਚ ਹੀ ਇੱਕ Factory ਖੋਲ੍ਹ ਦਿੱਤੀ, ਜਿੱਥੇ ਇਸਨੇ ਆਪਣੇ ਕੰਮ ਨੂੰ ਵਧਾਇਆ, ਉੱਥੇ ਹੀ ਤੀਹ ਹੋਰ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਹੈ। ਇਸ ਨੌਜਵਾਨ ਨੇ ਦੱਸਿਆ ਕਿ ਉੱਥੋਂ ਦੀ ਇਸ ਕੋਲ P R ਸੀ, ਦੋ ਹਜ਼ਾਰ ਪੰਜ ਦੇ ਵਿੱਚ ਇਹ ਅਮਰੀਕਾ ਗਿਆ ਸੀ, ਹੁਣ ਪੂਰੇ ਪਰਿਵਾਰ ਸਮੇਤ ਇਹ ਆਪਣੇ ਪਿੰਡ ਪਹੁੰਚ ਗਏ, ਜਿੱਥੇ ਇਸਨੇ ਸਪੈਸ਼ਲ ਨਟ ਬਣਾਉਣ ਵਾਲੀ Factory ਖੋਲ੍ਹੀ, ਤਾਂ ਜਿੱਥੇ ਇਸਨੇ ਆਪਣਾ ਰੋਜ਼ਗਾਰ ਵਧਾਇਆ, ਆਪਣੀ ਕਮਾਈ ਵਧਾਈ ਤੇ ਨਾਲ ਹੀ Punjab ਦੇ ਤੀਹ ਹੋਰ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਹੈ। ਇਸ ਨੌਜਵਾਨ ਨੇ ਵਿਦੇਸ਼ ਦੇ ਵੀ ਅਸਲ ਭੇਤ ਖੋਲ੍ਹੇ, ਉੱਥੋਂ ਦਾ ਦੱਸਿਆ ਕਿ ਕਿਵੇਂ ਦਾ ਲੋਕਾਂ ਦਾ ਰਹਿਣਾ ਸਹਿਣਾ ਹੈ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Punjab ਦੇ ਅਨੇਕਾਂ ਨੌਜਵਾਨ ਲਗਾ ਹੀ ਵਿਦੇਸ਼ਾਂ ਦੀਆਂ ਧਰਤੀਆਂ ਤੇ ਜਾ ਰਹੇ ਨੇ, ਜਿੱਥੇ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਤੇ ਉਸ ਦੇ ਬਾਅਦ ਵੀ ਲਗਾਤਾਰ ਨੌਜਵਾਨ ਲੱਖਾਂ ਰੁਪਏ ਖਰਚ ਕੇ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਨੇ, ਰੋਜ਼ਗਾਰ ਦੀ ਭਾਲ ਲਈ ਜਾਂਦੇ ਨੇ, ਆਪਣੇ ਚੰਗੇ ਭਵਿੱਖ ਦੇ ਲਈ ਜਾਂਦੇ ਨੇ। ਪਰ ਉੱਥੇ ਹੀ lehragaga ਦਾ ਰਹਿਣ ਵਾਲਾ ਇਹ ਨੌਜਵਾਨ ਜਿਸ ਨੇ ਅਜਿਹਾ ਕਰ ਦਿਖਾਇਆ ਕਿ ਇਸ ਦੀ ਚਾਰੇ ਪਾਸੇ ਚਰਚਾ ਹੋ ਰਹੀ ਹੈ। ਅਮਰੀਕਾ ਦੀ P R ਨੂੰ ਛੱਡ ਕੇ Punjab ਪਰਤਿਆ ਤਾਂ ਆਪਣਾ ਰੋਜ਼ਗਾਰ ਇੱਥੇ ਚਲਾਇਆ, ਇੱਕ Factory ਚਲਾਈ, ਜਿੱਥੇ ਇਸਨੇ ਆਪਣੇ ਕੰਮ ਨੂੰ ਵਧਾਇਆ ਤਾਂ ਉੱਥੇ ਹੀ ਤੀਹ ਹੋਰ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਹੈ। ਵਿਦੇਸ਼ਾਂ ਦੇ ਬਾਰੇ ਇਸਨੇ ਅਸਲ ਹਕੀਕਤ ਕੀ ਦੱਸੀ ਹੈ ਤਾਂ ਨੌਜਵਾਨਾਂ ਨੂੰ ਕੀ ਸੁਨੇਹਾ ਦਿੱਤਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਹਰਜੀਤ, ਹਾਂਜੀ, ਭਰਾ ਮੈਂ।
ਤਾਂ ਕਿੰਨੇ ਭੈਣ ਭਰਾ ਪਰਿਵਾਰ 'ਚ ਕਿੰਨੇ ਜਾਣੇ ਹੋ?
ਅਸੀਂ ਹਰਜੀਤ ਇੱਕ ਇਕੱਲਾ ਭਰਾ ਅਤੇ ਚਾਰ ਭੈਣਾਂ ਨੇ ਅਤੇ ਅਸੀਂ ਦੋ ਭਰਾ ਇੱਕ ਭੈਣ ਆ।
ਠੀਕ ਹੈ। ਠੀਕ ਹੈ।
ਹਾਂਜੀ।
ਜਦੋਂ ਹਰਜੀਤ ਗਿਆ ਉਦੋਂ ਸਿਚੁਏਸ਼ਨ ਕੀ ਸੀ? ਮਤਲਬ ਪੜ੍ਹਾਈ ਕਰਨ ਤੋਂ ਬਾਅਦ ਅਮਰੀਕਾ ਗਿਆ ਤਾਂ ਤੁਸੀਂ ਦੋਨੇ ਭਰਾ ਦੂਰ ਹੋ ਗਏ, ਹੁਣ ਤੁਹਾਡਾ ਭਰਾ ਵਾਪਸ ਪਰਿਵਾਰ ਦੇ ਵਿੱਚ ਆਇਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਦਾ ਸਾਨੂੰ ਵਾਪਸ ਆ ਕੇ ਇੱਥੇ ਆਪਦਾ ਰੁਜ਼ਗਾਰ ਚਲਾਇਆ ਅਤੇ ਬ ਅਤੇ ਲੋਕਾਂ ਨੂੰ ਕੰਮ ਮਿਲਿਆ ਇੱਥੇ, ਰੁਜ਼ਗਾਰ ਮਿਲਿਆ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਖੁਸ਼ੀ ਹੁੰਦੀ ਹੈ ਕਿ ਸਾਰਾ ਪਰਿਵਾਰ ਦੁਬਾਰਾ ਇਕੱਠਾ ਹੋਇਆ?
ਬ ਬਹੁਤ ਵਧੀਆ, ਬਹੁਤ ਖੁਸ਼ੀ ਹੁੰਦੀ ਹੈ। ਅਸੀਂ ਸ਼ਾਮ ਨੂੰ ਸਾਰੇ ਇਕੱਠੇ ਬਹਿੰਦੇ ਹਾਂ ਜੀ ਅਤੇ ਬਹੁਤ ਖੁਸ਼ੀ ਆ ਸਾਨੂੰ ਇੱਥੇ ਕੰਮ ਰੁਜ਼ਗਾਰ ਮਿਲਿਆ ਲੋਕਾਂ ਨੂੰ।
ਲੱਗਦਾ ਵੀ ਜੇ ਅਗਰ ਆਪਾਂ Punjab 'ਚ ਵੀ ਕੰਮ ਕਰਨਾ ਤਾਂ Punjab 'ਚ ਵੀ ਸਾਰਾ ਕੁਛ ਕਰ ਸਕਦੇ ਹਾਂ।
ਹਾਂਜੀ, ਕਰ ਸਕਦੇ ਹਾਂ ਆਪਾਂ Punjab ਦੇ ਵਿੱਚ ਵੀ ਸਾਰਾ ਕੁਛ ਚੱਲ ਸਕਦਾ ਉਰੇ।
ਮੈਂ ਹਰਜੀਤ ਦਾ ਕਲਾਸਮੇਟ ਹਾਂ ਫਰੋਮ ਫਸਟ ਫਸਟ ਸਟੈਂਡਰਡ ਜੀ।
ਕਿਵੇਂ ਦੇਖਦੇ ਹੋ, ਹਰਜੀਤ ਦੋ ਹਜ਼ਾਰ ਪੰਜ 'ਚ ਤੁਹਾਨੂੰ ਛੱਡ ਕੇ ਚਲਾ ਗਿਆ ਸੀ, ਹੁਣ ਵਾਪਸ ਆਇਆ, Punjab 'ਚ ਕੰਮ ਕਰ ਰਿਹਾ, ਜਦ ਕਿ ਅਮਰੀਕਾ ਦਾ ਸਿਟੀਜ਼ਨ ਆ।
ਬਿਲਕੁਲ ਜੀ, ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡਾ ਜਿਹੜਾ ਲੰਗੋਟੀਆ ਯਾਰ ਕਹੀਏ ਆਪਾਂ, ਉਹ ਵਾਪਸ ਇੱਥੇ ਹੈਗਾ। ਨਹੀਂ ਕਈ ਕਈ ਸਾਲ, ਮਤਲਬ ਕਿ ਦੋ ਸਾਲ ਬਾਅਦ ਗੇੜਾ ਲੱਗਦਾ, ਚਾਰ ਸਾਲ ਬਾਅਦ ਲੱਗਦਾ, ਮਿਲਣਾ ਬਹੁਤ ਔਖਾ ਸੀ। ਹੁਣ ਰੂਟੀਨ ਦੇ ਵਿੱਚ ਸਾਨੂੰ ਨਾਲੇ ਮਿਲੇਗਾ ਸਾਡਾ ਦੋਸਤ ਔਰ ਇੱਥੇ ਰੋਜ਼ਗਾਰ ਦੇ ਰਿਹਾ ਬਾਕੀ ਲੋਕਾਂ ਨੂੰ, ਔਰ ਬੜੀ ਖੁਸ਼ੀ ਹੋ ਰਹੀ ਹੈ ਜੀ।
ਲੱਗਦਾ ਕਿ ਜਿਹੜੇ ਹੁਣ ਨੌਜਵਾਨ Punjab ਛੱਡ ਕੇ ਬਾਹਰ ਜਾ ਰਹੇ ਨੇ ਤਾਂ ਇੱਕ ਨਵਾਂ ਸਟੈਪ ਹਰਜੀਤ ਨੇ ਲਿਆ, ਤਾਂ ਅਮਰੀਕਾ ਵਰਗੀ ਕੰਟਰੀ ਤੋਂ Punjab ਚ ਆ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੇਰੇ ਤਾਂ ਸਟਾਰਟਿੰਗ ਤੋਂ ਹੀ ਮੈਨੂੰ ਕੁਛ ਥਿੰਕਿੰਗ ਇਸ ਤਰ੍ਹਾਂ ਦੀ ਰਹੀ ਹੈ ਜੀ ਕਿ ਆਪਣੇ ਇੱਥੇ ਸਾਰਾ ਕੁਛ ਹੈਗਾ, ਬਸ ਥੋੜ੍ਹਾ ਜਿਹਾ ਇਨੀਸ਼ੀਏਟਿਵ ਲੈਣ ਦੀ ਲੋੜ ਹੈ, ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ। ਬਾਕੀ ਹਰਜੀਤ ਜੋ ਬੂਸਟ ਅਪ ਕਰੇਗਾ ਇੱਥੇ ਹੋਰ ਅਤੇ ਇੱਥੇ ਕੰਮ ਕਾਰ ਕਰ ਰਿਹਾ, ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਅਸੀਂ ਦੋ ਹਜ਼ਾਰ ਪੰਜ ਦੇ ਵਿੱਚ ਯੂ ਐਸ ਚ ਵਿੱਚ ਗਏ ਤੇ ਦੋ ਹਜ਼ਾਰ ਨੌਂ ਦੇ ਵਿੱਚ ਸਾਨੂੰ ਯੂ ਐਸ ਸਿਟੀਜ਼ਨਸ਼ਿਪ ਮਿਲੀ।
ਤੇ ਹੁਣ ਕਿਵੇਂ ਦੇਖਦੇ ਹੋ, ਅਗਰ ਆਪਾਂ ਗੱਲ ਕਰੀਏ ਤਾਂ ਜਿਹੜੇ Punjab ਦੇ ਨੌਜਵਾਨ ਨੇ ਉਹ Punjab 'ਚ ਪੜ੍ਹਾਈ ਕਰਕੇ, ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਵਿਦੇਸ਼ਾਂ ਵੱਲ ਜਾ ਰਹੇ ਨੇ। ਤੁਸੀਂ ਵਿਦੇਸ਼ ਛੱਡ ਕੇ Punjab ਦੇ ਵਿੱਚ ਆ ਕੇ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕੀਤਾ, ਕੀ ਕਾਰਨ ਆ? ਕੀ ਸੋਚਿਆ ਤੁਸੀਂ?
ਸੋਚਿਆ ਇਹ ਹੈ ਕਿ Punjab ਦਾ ਜਿਹੜਾ ਇਹ ਜਿਹੜਾ ਟ੍ਰੈਂਡ ਆ, ਇਹ ਟੋਟਲੀ ਗਲਤ ਚੱਲ ਰਿਹਾ। ਮੈਂ ਹੰਡਰਡ ਪਰਸੈਂਟ ਤਾਂ ਨਹੀਂ ਕਹੂੰਗਾ, ਮੈਂ ਅੱਸੀ ਪਰਸੈਂਟ ਕਹੂੰਗਾ ਕਿ ਪ੍ਰੀ ਪਲੈਨਿੰਗ ਨਾਲ ਕੋਈ ਨਹੀਂ ਚੱਲ ਰਿਹਾ। ਬਸ ਇੱਕ ਦੂਸਰੇ ਨੂੰ ਦੇਖ ਦੇਖ ਕੇ, ਇੱਕ ਦੂਸਰੇ ਦੇ ਪਿੱਛੇ ਲੱਗ ਕੇ ਉਹ ਲੋਕ ਬਾਹਰ ਨੂੰ ਜਾ ਰਹੇ ਨੇ। ਉੱਥੇ ਵੀ ਕੋਈ ਜਿਹੜੀ ਲਾਈਫ ਆ ਤੁਹਾਡੀ, ਬਹੁਤ ਈਜੀ ਲਾਈਫ ਨਹੀਂ ਹੈਗੀ। ਉੱਥੇ ਬੜੀ ਟਫ ਲਾਈਫ ਆ, ਉਹਨੂੰ ਸਟਰਗਲ ਕਰਨੀ ਪੈਂਦੀ ਆ। ਅਤੇ ਜਿੰਨੀ ਆਪਣੇ ਪਰਿਵਾਰ 'ਚ ਰਹਿ ਕੇ, ਮੈਂ ਕਹਿੰਦਾ ਆਪਣੇ ਘਰ ਰਹਿ ਕੇ ਆਪਾਂ ਜਿੰਨੀ ਸਟਰਗਲ ਇੱਥੇ ਕਰਕੇ ਆਪਾਂ ਕਾਮਯਾਬ ਹੋ ਸਕਦੇ ਹਾਂ, ਤਾਂ ਆਪਾਂ ਨੂੰ ਜ਼ਰੂਰੀ ਨਹੀਂ ਕਿ ਉੱਥੇ ਜਾ ਕੇ ਵੀ ਸੇਮ ਆਪਾਂ ਨੂੰ ਨਤੀਜਾ ਮਿਲੇ ਸੇਮ। ਅਸੀਂ ਤਾਂ ਵਾਹਿਗੁਰੂ ਅੱਗੇ ਇਹ ਯਾਦ ਕਰ ਕਰ ਰਹੇ ਹਾਂ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਹਰੇਕ ਖੁਸ਼ ਰਹੇ, ਹਰੇਕ ਬੰਦੇ ਨੂੰ ਉੱਥੇ ਜਾ ਕੇ ਤਰੱਕੀ ਮਿਲੇ। ਅਸੀਂ ਕੋਈ ਉਹ ਨਹੀਂ ਹੈਗੇ, ਨੈਗੇਟਿਵ ਨਹੀਂ ਲੈ ਕੇ ਚੱਲਦੇ, ਬਟ ਪਹਿਲਾਂ ਪਲਾਨ ਕਰਕੇ ਚੱਲੋ। ਵਿਦਆਊਟ ਪਲਾਨ ਜਿਹੜੇ ਬੱਚੇ ਉੱਥੇ ਜਾ ਰਹੇ ਨੇ, ਉਹ ਬਹੁਤ ਹੀ ਜ਼ਿਆਦਾ ਸਟਰਗਲ ਕਰ ਰਹੇ ਨੇ, ਬਹੁਤ ਹੀ ਜ਼ਿਆਦਾ ਦੁਖੀ ਨੇ। ਜਿਵੇਂ ਕਿ ਹੁਣ ਅੱਜ ਕੱਲ੍ਹ ਸੁਸਾਈਡਲ ਰੇਟ ਆਪਣੇ ਪੰਜਾਬੀਆਂ ਦੇ ਵਿੱਚ, ਇਸ ਕੌਮ ਦੇ ਵਿੱਚ ਵੱਧ ਰਿਹਾ ਵੀ, ਉਹ ਬਹੁਤ ਹੀ ਜ਼ਿਆਦਾ ਹੈਰਾਨੀਜਨਕ ਆ।
ਤੁਸੀਂ ਕਿਹੜੀ ਮਤਲਬ ਡਿਪਾਰਟਮੈਂਟ ਦੇ ਵਿੱਚ ਇੱਥੇ ਕੰਮ ਦੀ ਸ਼ੁਰੂਆਤ ਕੀਤੀ ਹੈ? ਕੀ ਬਣਾ ਰਹੇ ਹੋ? ਕਿਸ ਚੀਜ਼ ਦੀ ਕੰਪਨੀ ਹੈ?
ਮੈਂ ਬੀਟੈਕ ਸਲਾਈਟ ਲੌਂਗੋਵਾਲ ਤੋਂ ਕੀਤੀ ਦੋ ਹਜ਼ਾਰ ਪੰਜ ਦੇ ਵਿੱਚ, ਅਤੇ ਉੱਥੋਂ ਉਸ ਤੋਂ ਬਾਅਦ ਮੈਂ ਉਦੋਂ ਤੋਂ ਲੈ ਕੇ ਹੁਣ ਤੱਕ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਹੀ ਜੋਬ ਕੀਤੀ ਆ। ਮੈਂ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਮਕੈਨੀਕਲ ਇੰਜੀਨੀਅਰਿੰਗ ਹੈੱਡ ਦੀ ਤੌਰ 'ਤੇ ਹੁਣ ਜੋਬ ਕਰ ਰਿਹਾ ਗਾ।
ਇੱਥੇ ਫੈਕਟਰੀ ਕਿਸ ਚੀਜ਼ ਦੀ ਹੈ ਤੁਹਾਡੀ ਹੁਣ ਜਿਹੜੀ ਤੁਸੀਂ ਸ਼ੁਰੂਆਤ ਕੀਤੀ?
ਇੱਥੇ ਜਿਹੜੀ ਫੈਕਟਰੀ ਆ, ਆਪਾਂ ਸਟੱਡ ਐਂਡ ਨਟ ਬੋਲਟਿੰਗ ਦੀ, ਆਪਾਂ ਅੰਦਰ ਫਾਸਟਨਰ ਵੀ ਕਹਿ ਦਿੰਦੇ ਆ ਬੋਲਟਿੰਗ, ਉਹਦੀ ਆਪਾਂ ਇੱਥੇ ਫੈਕਟਰੀ ਲਗਾਈ ਹੈ।
ਕਿਵੇਂ ਦੇਖਦੇ ਹੋ, ਤੁਸੀਂ ਖੁਦ ਇੱਥੇ ਆਏ ਹੋ ਪਰਿਵਾਰ ਦੇ ਨਾਲ ਤੇ ਇੱਥੇ ਰੁਜ਼ਗਾਰ ਵੀ ਦੇ ਰਹੇ ਹੋ ਸਾਰਿਆਂ ਨੂੰ?
ਬਹੁਤ ਹੀ ਬਹੁਤ ਹੀ ਵਧੀਆ ਮਾਹੌਲ ਆ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ। ਮੈਂ ਕਹਿੰਦਾ ਵੀ ਇੰਨੇ ਵਧੀਆ ਤਰੀਕੇ ਨਾਲ ਅਸੀਂ ਇੱਥੇ ਸਾਨੂੰ ਪੂਰੀ ਸਪੋਰਟ ਮਿਲਦੀ ਆ ਪਰਿਵਾਰ ਦੀ ਵੀ, ਪਿੰਡ ਪੱਧਰ 'ਤੇ ਵੀ ਅਤੇ ਗਵਰਨਮੈਂਟ ਪੱਧਰ 'ਤੇ ਵੀ ਸਾਨੂੰ ਬਹੁਤ ਹੀ ਜ਼ਿਆਦਾ ਸਪੋਰਟ ਮਿਲ ਰਹੀ ਹੈ ਇੱਥੇ। ਇਨਵੈਸਟ Punjab ਜਿਹੜਾ ਗਵਰਨਮੈਂਟ ਦਾ ਇਨੀਸ਼ੀਏਟਿਵ ਆ, ਇੱਕ ਬਹੁਤ ਹੀ ਵਧੀਆ ਸਿੰਗਲ ਵਿੰਡੋ ਸਿਸਟਮ ਆ। ਸਾਨੂੰ ਉਸ ਦੇ ਥਰੂ ਜਿੰਨੇ ਸਰਟੀਫਿਕੇਟਸ ਵਗੈਰਾ, ਸੀ ਐਲ ਯੂ ਵਗੈਰਾ ਸਾਨੂੰ ਚਾਹੀਦੀਆਂ ਸੀਗੀਆਂ, ਜਿਹੜੇ ਸਰਟੀਫਿਕੇਟ ਸੀ, ਬਹੁਤ ਹੀ ਜ਼ਿਆਦਾ ਜਲਦੀ ਅਤੇ ਬਹੁਤ ਹੀ ਫਾਸਟ ਸਾਨੂੰ ਪ੍ਰੋਵਾਈਡ ਕੀਤੇ ਗਏ ਨੇ within fifteen to twenty days.
ਇਹ ਜਿਹੜੀ ਫੈਕਟਰੀ ਆ, ਇਹਦਾ ਥੋੜ੍ਹਾ ਪ੍ਰੋਸੈਸ ਦੱਸ ਦਿਓ, ਕੀ ਚੀਜ਼ ਤੋਂ ਕੀ ਚੀਜ਼ ਤਿਆਰ ਕਰਦੇ ਹੋ, ਕਿੱਥੇ ਯੂਜ਼ ਹੁੰਦੀ ਆ?
ਹਾਂਜੀ, ਅਸੀਂ ਇੱਥੋਂ ਆਪਣਾ ludhiana ਤੋਂ ਅਤੇ ਬਾਕੀ india ਦੇ ਕੁਝ ਪਾਰਟਸ ਤੋਂ ਅਸੀਂ ਰਾ ਮਟੀਰੀਅਲ ਲੈਂਦੇ ਹਾਂ, ਜੋ ਕਿ ਰੋਡਸ ਨੇ, ਮਟੀਰੀਅਲ ਦੀਆਂ ਸਾਡੇ ਦੀਆਂ। ਉਸ ਤੋਂ ਬਾਅਦ ਅਸੀਂ ਕਟਿੰਗ ਪ੍ਰੋਸੈਸ ਹੁੰਦੀ ਆ, ਕਟਿੰਗ ਤੋਂ ਬਾਅਦ ਹੀਟ ਟਰੀਟਮੈਂਟ ਪ੍ਰੋਸੈਸ ਯੂਜ਼ ਕੀਤੀ ਜਾਂਦੀ ਹੈ, ਫਿਰ ਅਸੀਂ ਉਹਨੂੰ ਮਸ਼ੀਨ ਕਰਦੇ ਹਾਂ ਅਤੇ ਬਹੁਤ ਹੀ ਜ਼ਿਆਦਾ ਬਰੀਕੀ ਦੇ ਨਾਲ, ਬਹੁਤ ਹੀ ਕੁਆਲਿਟੀ ਪ੍ਰੋਸੈਸ ਹੈਗੀ। ਸਾਡੀ ਟੀਮ ਆ ਗਈ ਪੰਦਰਾਂ, ਆਲਮੋਸਟ ਪੰਦਰਾਂ ਤੋਂ ਵੀਹ ਬੰਦੇ ਜਿਹੜੇ ਸਿਰਫ ਕੁਆਲਿਟੀ ਕੁਆਲਿਟੀ ਦੇ ਉੱਤੇ ਹੀ ਕੰਮ ਕਰਦੇ ਨੇ ਅਤੇ ਕੋਈ ਵੀ ਉਹਦੇ ਕਿਸੇ ਵੀ ਲੈਵਲ ਦੇ ਉੱਤੇ ਕੁਆਲਿਟੀ ਫੇਲੀਅਰ ਆਉਂਦਾ, ਅਸੀਂ ਉਹਨੂੰ ਰਿਜੈਕਟ ਕਰ ਦਿੰਦੇ ਮਟੀਰੀਅਲ ਨੂੰ, ਕਿਉਂਕਿ ਇਹ ਇੰਟਰਨੈਸ਼ਨਲ ਪੱਧਰ 'ਤੇ ਅਸੀਂ ਕੰਪੀਟ ਕਰ ਰਹੇ ਹਾਂ ਇਸ।
ਇਹ ਕਿੱਥੇ ਯੂਜ਼ ਹੁੰਦਾ ਜੋ ਨਟ ਤੁਸੀਂ ਬਣਾ ਰਹੇ ਹੋ?
ਇਹ ਸਾਰੇ nut oil and gas industry ਦੇ ਵਿੱਚ ਯੂਜ਼ ਹੁੰਦੇ, ਜਿੱਥੇ ਰਿਗਸ ਲੱਗਦੀਆਂ ਨੇ। ਹਰ ਦੁਨੀਆ ਦੇ ਹਰ ਤੇਲ ਦੇ ਖੂਹ 'ਤੇ ਜਿਹੜਾ ਨਟ ਬੋਲਟ ਲੱਗੂਗਾ, ਉਹਦੇ ਵਿੱਚ ਸਾਡੇ ਕੋਲ ਓਪਰਚੁਨਿਟੀ ਹੈ ਕਿ ਅਸੀਂ ਆਪਣਾ ਨਟ ਭੇਜੀਏ, ਆਪਣੇ ਪਿੰਡ ਤੋਂ ਬਣਾ ਕੇ ਭੇਜੀਏ। ਅਤੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਹੋਰ ਨਾਲ ਅਲੱਗ-ਅਲੱਗ ਰੋਜ਼ਗਾਰ ਅਸੀਂ ਨਾਲ ਜੋੜੀਏ, ਪਿੰਡ ਦੇ ਲੋਕਾਂ ਨੂੰ ਜੋੜੀਏ ਅਤੇ ਜਿੰਨਾ ਸਾਡੇ ਤੋਂ ਹੋਊਗਾ ਅਸੀਂ Punjab ਲਈ ਕਰਾਂਗੇ।